ਜਿਹੜੇ ਮਿੱਤਰ ਕਹਿੰਦੇ ਹੁੰਦੇ ਆ ਨਾ ਬਾਈ ਵੀ ਵਾਜਬ ਰੇਟ ਦਾ ਟਰੈਕਟਰ ਚਾਹੀਦਾ ਸਾਨੂੰ, ਉੱਚਾ ਮਾਡਲ ਵੀ ਵਧੀਆ ਹਾਰਸ ਪਾਵਰ ਵਾਲਾ ਹੋਵੇ, ਉਹਨਾਂ ਵਾਸਤੇ ਪਿੰਡ ਨਾਗਰੇ ਦੇ ਵਿੱਚੋਂ ਟਰੈਕਟਰ ਲੱਭ ਲਿਆ। ਟਰੈਕਟਰ ਹੈਗਾ ਮਿੱਤਰੋ D I ਪੰਜ ਸੌ ਪੰਜਾਹ। ਇਸ ਟਰੈਕਟਰ ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ, ਚੱਲ ਚਲਾਵੇ ਦਾ, ਇੰਜਣ ਗੇਅਰ ਦਾ ਪੂਰੀ ਫੁੱਲ ਗਾਰੰਟੀ ਹੈ, ਪਾਵਰ ਸਟੀਅਰਿੰਗ ਹੈ। ਜੇ ਕਿਸੇ ਸੱਜਣ ਨੇ ਖਰੀਦਣਾ ਹੈ, ਧਰਮੇ ਨੇੜੇ ਹੋ ਕੇ ਦਿਖਾ ਦੇ। ਸਾਰਾ ਬਲਾਕ ਦਾ ਪੂਰਾ ਘੈਂਟ ਹੈ, ਬੰਪਰ ਵੀ ਲੱਗਿਆ ਹੋਇਆ। ਲਾਈਟਾਂ ਲੂਟਾਂ ਦੀ ਜੇ ਗੱਲ ਕਰ ਲਈਏ, ਕੰਡੀਸ਼ਨ ਦੀ ਗੱਲ ਕਰ ਲਈਏ, ਛਾਤਰੀ ਦੀ ਗੱਲ ਕਰ ਲਈਏ, ਕਿਸੇ ਪਾਸਿਓਂ ਤੁਹਾਨੂੰ ਰੁਪਈਆ ਲਾਉਣ ਦੀ ਲੋੜ ਨਹੀਂ। ਤੇ ਆ ਮਗਰਾਡਾ ਦਾ ਅੰਦਰੋਂ ਚੈੱਕ ਕਰਵਾ ਦੇ ਬਈ, ਉੱਪਰੋਂ ਚੈੱਕ ਕਰਵਾ ਦੇ, ਰਿਮਾਂ ਦਾ ਚੈੱਕ ਕਰਵਾ ਦੇ। ਮਗਰਲੇ ਟਾਇਰਾਂ ਦੀ ਕੰਡੀਸ਼ਨ ਲਗਭਗ ਕਹਿ ਸਕਦੇ ਆ ਵੀ ਪਚਵੰਜਾ ਤੋਂ ਸੱਠ ਪੈਸੇ ਆ। ਇਹਦਾ ਨੰਬਰ ਪੰਜਾਬ ਦਾ ਹੈ ਤੇ ਫਸਟ ਪਾਰਟੀ ਦੇ ਨਾਮ ਆ।
ਸੰਗਰੂਰ ਨੰਬਰ ਹੈ ਜੀ।
ਹਾਂ, ਸੰਗਰੂਰ ਦਾ ਨੰਬਰ ਹੈ। ਤੇ ਜੇ ਗੱਲ ਕਰੀਏ ਰੇਟ ਦੀ ਬਾਈ, ਮੈਨੂੰ ਰੇਟ ਦੱਸ ਦੇ ਹੁਣ ਇਹਦਾ ਕੀ ਆ।
ਰੇਟ ਵੀਰੇ ਮੈਂ ਆਪਾਂ ਦੋ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਦੋ ਲੱਖ ਤੇ ਪਚਾਸੀ ਹਜ਼ਾਰ। ਮੌਕੇ ਤੇ ਕਿੰਨੇ ਦਾ ਛੱਡੋਗੇ ਬਈ?
ਜਿੱਦਾਂ ਕਹੋਗੇ ਦੇ ਦਾਂਗੇ, ਕਰ ਦਾਂਗੇ ਤੁਹਾਡਾ ਮਾਨ ਤਾਨ।
ਮਾਨ ਤਾਨ ਨਹੀਂ, ਮਾਨ ਤਾਨ ਤਾਂ ਉਹਨਾਂ ਦਾ ਕਰਨਾ ਜਿਹੜੇ ਵੀਡੀਓ ਵੇਖਦੇ ਆ।
ਬਿਲਕੁਲ, ਜੋ ਤੁਹਾਡੀ ਵੀਡੀਓ ਦੇਖ ਕੇ ਦਸ ਹਜ਼ਾਰ ਮਾਨ ਕਰ ਦਾਂਗੇ।
ਰਹਿ ਗਿਆ ਦੋ ਲੱਖ ਤੇ ਪਚੱਤਰ ਹਜ਼ਾਰ। ਦੋ ਲੱਖ ਤੇ ਪੈਂਹਠ ਹਜ਼ਾਰ ਦਾ ਕਹਿ ਦਈਏ, ਦੋ ਲੱਖ ਤੇ ਸੱਤਰ ਹਜ਼ਾਰ ਦਾ ਮਿਲ ਜੂ ਮਿੱਤਰੋ। ਕਰੋ ਸੰਪਰਕ, ਪਿੰਡ ਨਾਗਰੇ ਦੇ ਵਿੱਚ ਖੜਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜਾ। ਧਰਮੇ ਚਾਰੇ ਪਾਸਿਓਂ ਕੰਡੀਸ਼ਨ ਦਿਖਾ ਦੇ। ਨੰਬਰ ਪੰਜਾਬ ਦਾ, ਸੰਗਰੂਰ ਦਾ ਨੰਬਰ ਹੈ। D I ਪੰਜ ਸੌ ਪੰਜਾਹ A C tractor ਹੈ ਮਿੱਤਰੋ। ਬਈ ਕਿੰਨੀ ਹਾਰਸ ਪਾਵਰ ਚ ਆ ਜਾਂਦਾ? ਪੰਜਾਹ ਚ ਆ ਜਾਂਦਾ?
ਇਹ ਪੰਜਾਹ ਹਾਰਸ ਪਾਵਰ ਦਾ ਜੀ।
ਪੰਜਾਹ ਹਾਰਸ ਪਾਵਰ ਦਾ ਮਿੱਤਰੋ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ।
ਟਰੈਕਟਰ ਸਾਰਾ ਇੰਜਨ ਉਂਜਨ ਦਾ ਸਾਰਾ ਚੋਟੀ ਦਾ ਗਾ, ਪੰਪ ਪੰਪ ਸਾਰਾ
ਹਾਂ, ਪੂਰਾ ਜਿੰਨਾ ਵੀ ਕਲਰ ਹੈ ਸਾਰਾ ਕੰਪਨੀ ਦਾ ਓਰੀਜਨਲ ਕਲਰ ਹੈ।
ਸਾਰਾ ਰੇ ਨਾਲ ਜੀ।
ਹਾਂ, ਕਰੋ ਸੰਪਰਕ ਮਿੱਤਰੋ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਜਿਹੜੇ ਸੱਜਣ ਇਹ ਟਰੈਕਟਰ ਨੂੰ ਖਰੀਦਣਾ ਚਾਹੁੰਦੇ ਆ ਨਾ, ਹੁਣੀ ਫੋਨ ਲਾ ਲਿਓ।